ਹੁਣ ਤਾਂ ਬਰਾਤ ਇੱਕ ਦਿਨ ਝੱਲਣੀ ਔਖੀ ਹੋ ਜਾਂਦੀ, ਉਦੋਂ 4-4 ਦਿਨ, ਹਫਤਾ ਹਫਤਾ ਬਰਾਤ ਇੱਥੇ ਠਹਿਰਦੀ ਸੀਗੀ।
ਪੰਜ ਛੇ ਦਰਵਾਜ਼ੇ ਨੇ।
ਹਾਂ ਜੀ, ਪਿੱਛੇ ਵੀ ਦੇਖ ਕੇ ਉਹ ਸਾਰੇ ਢਾਹ ਕੇ ਬਣੇ ਨੇ। ਇਹ ਪਹਿਲਾਂ ਦਾ ਹੀ ਆ, ਉਹ ਢਾਹ ਕੇ ਬਣ ਗਏ, ਇਹ ਉਹੀ ਆ।
ਉਹ ਸਾਰੇ ਢਹਿ ਕੇ ਬਣ ਗਏ।
ਅੱਛਾ, ਵੀ ਪਹਿਲਾਂ ਜਦੋਂ ਬਰਾਤ ਆਉਂਦੀ ਸੀ ਉਦੋਂ ਸਪੀਕਰਾਂ ਵਾਲਾ ਵੀ ਨਾਲ ਹੁੰਦੇ ਸੀ?
ਹਾਂ, ਨਾਲ ਹੁੰਦਾ ਸੀ ਜੀ, ਉਹ ਤਾਂ ਅਸੀਂ ਦੇਖੀ ਨੇ ਆਪ।
ਅੱਛਾ।
ਇੱਧਰ ਇਹ ਨਹਾਉਣ ਵਾਸਤੇ ਹੁੰਦਾ ਸੀ ਇੱਥੇ।
ਅੱਛਾ, ਵੀ ਜਿਹੜੀ ਬਰਾਤ ਆਉਂਦੀ ਸੀਗੀ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ANAKH ਦੇ ਨਾਲ ਮਾਲਵਾ ਬੈਲਟ ਜ਼ਿਲ੍ਹਾ ਬਰਨਾਲਾ ਦੇ ਪਿੰਡ ਖੜੇ ਹਾਂ ਠੂਲੀਵਾਲ ਬਾਠ ਪੱਤੀ। ਇੱਥੇ ਇੱਕ ਦਰਵਾਜ਼ਾ ਬਣਿਆ ਹੋਇਆ ਬਹੁਤ ਵਧੀਆ। ਜਦੋਂ ਬਰਾਤ ਆਉਂਦੀ ਸੀ ਪਹਿਲਾਂ ਟਾਈਮ ਦੇ ਵਿੱਚ ਤੇ ਇੱਥੋਂ ਐਂਟਰੀ ਹੁੰਦੀ ਸੀ ਉਸ ਬਰਾਤ ਦੀ। ਇੱਥੋਂ ਐਂਟਰੀ ਹੋ ਕੇ ਜਿਹੜਾ welcome ਸਵਾਗਤ ਕੀਤਾ ਜਾਂਦਾ ਸੀ, ਇੱਥੋਂ ਸਵਾਗਤ ਕਰਕੇ ਨਾਲ ਹੀ ਇਹਦੇ Jhanj Ghar ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਮੀਨਾਕਾਰੀ ਬਹੁਤ ਵਧੀਆ ਕੀਤੀ ਪਈ ਆ ਤੇ ਇੱਥੇ ਐਂਟਰੀ ਹੋ ਜਾਂਦੀ ਸੀ। ਇਹ ਗੇਟ ਆ ਗਿਆ ਆਪਣਾ, ਜਿੱਥੇ ਬਰਾਤ ਬਹਿੰਦੀ ਸੀ ਪਹਿਲਾਂ ਅੰਦਰ ਜਾ ਕੇ, ਹਫਤਾ 10 ਦਿਨ ਰਹਿ ਕੇ ਜਾਂਦੀ ਸੀ ਪਿੰਡ ਦੇ ਵਿੱਚ। ਸਾਰਾ ਇੱਥੇ ਪਿੰਡ ਦੇ ਹਾਂ ਬੰਦੋਬਸਤ ਵਧੀਆ ਹੁੰਦਾ ਸੀ ਇੱਥੇ, ਰਹਿਣ ਸਹਿਣ, ਨਹਾਉਣ ਧੋਣ ਤੇ ਸਪੀਕਰ ਵਗੈਰਾ ਵੀ ਸਾਰਾ ਕੁਝ ਇੱਥੇ ਹੀ ਲਾਉਂਦੇ ਸੀ।
ਪਹਿਲਾਂ ਹੀ ਕਾਫੀ ਉੱਚੀ ਹੋਊਗੀ ਪਹਿਲਾਂ ਤਾਂ।
ਪਹਿਲਾਂ ਇਹ ਭਰਤ ਪਈ ਹੈ ਜੀ ਇਹ 'ਚ।
ਅੱਛਾ ਜੀ, ਗਲੀ 'ਚ ਭਰਤ ਪਈ ਆ ਹਜੇ, ਫੇਰ ਵੀ ਉੱਚੀ ਆ, 3 ਫੁੱਟ 2.5 ਫੁੱਟ ਉੱਚਾ ਹੈ।
ਇਹ ਤਾਂ ਉਹੀ ਆ।
ਹਾਂ, ਉਹੀ ਤਾਂ ਗੱਲ ਕਰਦੇ ਵੀ ਭਰਤ ਪੈਣ ਤੋਂ ਬਾਅਦ ਵੀ 3-2.5 ਫੁੱਟ ਉੱਚਾ ਹੈ।
ਹਾਂ, ਹਜੇ ਵੀ ਬਹੁਤ ਉੱਚੀ ਆ।
ਭਰਤ ਪੈ ਗਿਆ ਦੋ।
ਵਿਆਹ ਵਾਲਾ ਮੁੰਡਾ ਅੱਡ ਕਮਰਾ ਰੱਖਿਆ ਸੀ ਬੈਠਣ ਦੂਜਾ ਤੇ ਦਾਰੂ ਗਾਣੇ ਵਾਲਾ ਉਹ ਕਮਰਾ ਅੱਡ ਸੀ, ਦੂਜਾ ਬਰਾਤ।
ਅੱਛਾ, ਅੱਡ ਕਮਰਾ ਵਿਆਹ ਵਾਲੇ ਦਾ। ਉਹੀ ਅਸੀਂ ਗੱਲ ਕਰਦੇ ਸੀ, ਮੈਂ ਅੱਜ ਕੱਲ ਇੱਕ ਦਿਨ ਸੰਭਾਲਣੀ ਔਖੀ ਹੋ ਜਾਂਦੀ ਹੈ ਬਰਾਤ 7-8 ਘੰਟੇ, ਉਹ ਮਹੀਨਾ ਮਹੀਨਾ, ਤਿੰਨ ਤਿੰਨ ਦਿਨ, ਚਾਰ ਚਾਰ ਦਿਨ, ਹਫਤਾ।
ਉਦੋਂ ਲੋਕਾਂ ਦਾ ਪਿਆਰ ਹੀ ਬੜਾ ਹੁੰਦਾ ਸੀ ਆਪਸ ਵਿੱਚ, ਪਿਆਰ ਕਰਕੇ ਕੰਮ ਚੱਲੀ ਜਾਂਦਾ ਸੀ ਆਪਦਾ।
ਅੱਜ
ਉਦੋਂ ਕੋਈ ਬਹਿਰੇ ਬੂਰੇ ਤਾਂ ਹੁੰਦੇ ਹੀ ਨਹੀਂ ਤੇ
ਹਾਂ, ਪਿੰਡ ਵਾਲੇ ਹੀ ਸਾਂਭਦੇ ਸੀ। ਜਿੱਦਾਂ ਬਾਈ ਨੇ ਦੱਸਿਆ ਵੀ ਪਹਿਲਾਂ ਜਦੋਂ ਬਰਾਤ ਆਉਂਦੀ ਸੀ ਵੀ ਜਿਹੜਾ ਮੁੰਡਾ ਵਿਆਹੁਣਾ ਹੁੰਦਾ ਸੀ ਉਹਦੇ ਵਾਸਤੇ ਅਲੱਗ ਕਮਰਾ ਦਿੱਤਾ ਜਾਂਦਾ ਸੀ, ਬਾਕੀ ਜਿਹੜੇ ਖਾਣ ਪੀਣ ਦੇ ਸ਼ੌਕੀਨ ਸੀ ਉਹਨਾਂ ਵਾਸਤੇ ਅਲੱਗ ਕਮਰਾ ਦਿੱਤਾ ਜਾਂਦਾ ਸੀ।
ਮੰਜੇ ਹੁੰਦੇ, ਦਰੀਆਂ ਹੁੰਦੀਆਂ,
ਮੰਜੇ ਵੀ, ਬਿਸਤਰੇ, ਚਾਦਰ ਵਗੈਰਾ ਵਿਛਾ ਕੇ ਵਧੀਆ ਅਰੇਂਜਮੈਂਟ ਕਰਿਆ ਜਾਂਦਾ ਸੀ। ਤੇ ਇੱਕ ਹੋਰ ਜਿਹੜੀ ਇਹਨਾਂ ਨੇ ਵਧੀਆ ਗੱਲ ਦੱਸੀ ਆ ਵੀ ਉਦੋਂ ਵੇਟਰ ਵਗੈਰਾ ਦਾ ਤਾਂ ਰਿਵਾਜ ਹੀ ਹੈ ਨਹੀਂ ਸੀ ਆ। ਘਰਾਂ ਦੇ ਮੁੰਡੇ, ਪਿੰਡ ਦੇ ਮੁੰਡੇ ਸਾਰੇ ਰਲ ਮਿਲ ਕੇ, ਸਿਆਣੇ ਨਿਆਣੇ, ਉਹ ਜਿਹੜੇ ਬਰਾਤ ਆਉਂਦੀ ਸੀ ਢੁੱਕਣ ਵਾਸਤੇ ਪਿੰਡ ਦੇ ਵਿੱਚ, ਉਹਦੀ ਦੇਖਭਾਲ ਕਰਦੀ ਸੀ।
ਪ੍ਰੀਹੇ ਕਹਿੰਦੇ ਇਹਨਾਂ ਨੂੰ।
ਜਿਨ੍ਹਾਂ ਨੂੰ ਕਿ ਆਪਾਂ ਪ੍ਰੀਹੇ ਕਹਿ ਦਿੰਦੇ ਸੀਗੇ। ਤੇ ਉਦੋਂ ਆਸ ਭਾਈਵਾਲ ਸਾਂਝ ਜਿਹੜੀ ਸੀ ਇਹਨਾਂ ਦੀ ਆਪਸ ਵਿੱਚ ਬਣੀ ਸੀਗੀ ਤੇ ਪਿੰਡ ਦੇ ਜਦੋਂ ਕੋਈ ਕੁੜੀ ਦਾ ਵਿਆਹ ਹੁੰਦਾ ਤਾਂ ਐ ਸਮਝਦਾ ਸੀ ਵੀ ਸਾਡੀ ਧੀ ਦਾ ਹੀ ਵਿਆਹ ਹੈਗਾ, ਸਾਰਾ ਪਿੰਡ ਪੂਰਾ ਸਹਿਯੋਗ ਕਰਦਾ ਸੀ ਦੋਸਤੋ।
ਨਵੇਂ ਲਾਉਣਾ ਦੇ ਲੋਕ ਸਾਰੇ ਕੋਠਿਆਂ ਤੇ ਚੜ੍ਹ ਕੇ ਬਰਾਤ ਨੂੰ ਦੇਖਦੇ ਤੇ ਸੁਣਦੇ ਤੇ ਪੁਰਾਣੀਆਂ ਬੋਲੀਆਂ ਸਾਰੀਆਂ ਉਹ ਕਰਦੇ ਸੀ ਆਪਦੇ।
ਵਧੀਆ।
ਤੇ ਇੱਥੇ ਇੱਕ ਪੁਰਾਣੀ ਇਮਾਰਤ ਆ, 100 ਸਾਲ ਤੋਂ ਵੀ ਪਹਿਲਾਂ ਹੀ ਦੱਸ ਰਹੇ ਆ। ਤੇ ਪਿੰਡ ਵਾਲਿਆਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਇਹ ਬਿਲਡਿੰਗ ਆ ਜਿਹੜੀ ਇਮਾਰਤ ਆ ਕਿਸ ਕੰਮ ਆਉਂਦੀ ਸੀ ਤੇ ਕਿਉਂ ਬਣਾਈ ਗਈ ਸੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ANAKH ਚੈਨਲ ਤੇ ਸਵਾਗਤ ਆ ਬਾਈ ਜੀ ਤੁਹਾਡਾ।
ਹਾਂਜੀ।
ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਠਾਕ ਜੀ।
ਤੇ ਆਪਣਾ ਨਾਮ ਤੇ ਕਿਹੜੀ ਪੱਤੀ ਹੈ ਜੀ ਇਹ?
ਨਾਮ ਮੇਰਾ ਹੈਗਾ ਜੀ ਹਮੀਰ ਸਿੰਘ ਮੰਗਟ।
ਹਾਂਜੀ।
ਬਾਠ ਪੱਤੀ ਹੈ ਇਹ।
ਅੱਛਾ, ਪਿੰਡ ਠੁੱਲਿਆਂ ਵਾਲੀ, ਠੁੱਲੀਵਾਲ ਤੇ ਬਾਠ ਪੱਤੀ।
ਪਿੰਡ ਠੁੱਲੀਵਾਲ। ਬਾਠ ਪੱਤੀ, ਬਾਠ।
ਅੱਛਾ, ਜਿਹੜੀ ਇਹ ਪੁਰਾਣੀ ਬਿਲਡਿੰਗ ਆ, ਕਿੰਨੀ ਕੁ ਪੁਰਾਣੀ ਹੈ ਇਹ?
ਇਹ 100 ਸਾਲ ਤੋਂ ਵੱਧ ਪੁਰਾਣੀ ਹੈ।
100 ਸਾਲ ਤੋਂ ਵੱਧ ਪੁਰਾਣੀ ਹੈ ਇਹ।
ਹਾਂਜੀ ਹਾਂ।
ਤੇ ਮਤਲਬ ਕਿ ਕਿੱਥੇ ਕਿੱਥੇ ਵਰਤੀ ਜਾਂਦੀ, ਕਿਹੜੀ ਕਿਹੜੀ ਜਗ੍ਹਾ ਮਤਲਬ ਕੰਮਾਂ ਵਾਸਤੇ ਆਪਣੇ ਕੰਮ ਚ ਆਉਂਦੀ ਸੀ ਇਹ?
ਇਹ ਬਾਈ ਜੀ ਤੇ ਵਰਤੀ ਜਾਂਦੀ ਸੀ, ਜਿੰਨਾ ਬਰਾਤਾਂ ਬਹਿੰਦੀਆਂ ਸੀ ਇੱਥੇ।
ਅੱਛਾ।
ਬਰਾਤਾਂ ਅੱਡੋ ਅੱਡ ਜਗ੍ਹਾ ਬਹਿੰਦੀ ਸੀ, ਕਿਸੇ ਇੱਧਰਲੇ ਪਾਸੇ ਦਾ ਬਹਿੰਦੇ ਬਾਜੇ ਵਾਲੇ।
ਹਾਂਜੀ।
ਇੱਕ ਤਾਂ ਇੱਧਰ ਰੇਡ ਸਪੀਕਰ ਵਾਲੇ ਬਹਿੰਦੇ ਹੁੰਦੇ ਸੀ।
ਅੱਛਾ, ਉਹ ਸਪੀਕਰ ਵਾਲਾ ਗਾ।
ਹਾਂਜੀ, ਉਹ ਸਪੀਕਰ ਵਾਲਾ।
ਆਪਾਂ ਦੇਖਦੇ ਹਾਂ ਕੋਲੇ ਜਾ ਕੇ, ਕੈਮਰਾ ਕਰਦੀ ਬਈ ਮਾੜਾ ਜਿਹਾ, ਸਪੀਕਰ ਵਾਲਾ ਦਿਖਾ ਦੇ ਨਾ।
ਹਾਂਜੀ।
ਅੱਛਾ, ਵੀ ਪਹਿਲਾਂ ਜਦੋਂ ਬਰਾਤ ਆਉਂਦੀ ਸੀ ਉਦੋਂ ਸਪੀਕਰ ਵਾਲਾ ਵੀ ਨਾਲ ਹੁੰਦੇ ਸੀਗੇ?
ਹਾਂ, ਨਾਲ ਹੁੰਦਾ ਸੀ ਜੀ, ਹਾਂ। ਉਹ ਤਾਂ ਅਸੀਂ ਦੇਖੀ ਨੇ ਆਪ।
ਅੱਛਾ। ਅੱਛਾ, ਇਹ
ਤੇ ਸਪੀਕਰ ਵਾਲਾ ਰਹਿੰਦਾ ਸੀ।
ਹਾਂਜੀ ਹਾਂ।
ਸਪੀਕਰ ਵਾਲਾ ਇੱਥੇ ਆਪਦਾ ਸਪੀਕਰ ਵਗੈਰਾ ਲਾ ਕੇ ਤੇ ਜਿਵੇਂ
ਹਾਂਜੀ।
ਇੱਥੋਂ ਚੜ੍ਹਦੇ ਤਵੇ।
ਬਹਿ ਜਾਂਦਾ ਸੀ ਉਹਦਾ ਸੈਟਅਪ ਲਾ ਕੇ ਨਾ।
ਹਾਂਜੀ ਹਾਂ, ਤਾਂ ਹਾਂਜੀ। ਹਾਂਜੀ।
ਤੇ ਫਿਰ ਤਾਂ ਬਰਾਤ ਉਦੋਂ ਮੈਨੂੰ ਲੱਗਦਾ 10-10 ਦਿਨ, ਹਫਤਾ ਹਫਤਾ ਲਾ ਕੇ ਜਾਂਦੀ ਸੀ।
ਉਦੋਂ ਲਾਉਂਦੀ ਸੀ ਜੀ, ਹਾਂ, ਜਾਂਦੀ ਸਾਡੀ ਸੁਰਤ ਵੇਲੇ ਤਾਂ ਲਾਉਂਦੀ ਸੀ, ਤੀਏ ਦਿਨ ਜਾਂਦੀ ਸੀ।
ਹਾਂ ਹਾਂ ਹਾਂ।
ਉਦੋਂ ਬਜ਼ੁਰਗ ਕਹਿੰਦੇ ਵੀ ਪੰਜ ਪੰਜ ਦਿਨ ਕਿਸੇ ਨੇ ਰੋਟੀ ਕਰਤੀ, ਕਿਸੇ ਨੇ ਰੋਟੀ ਕਰਤੀ।
ਅੱਛਾ।
ਉਦੋਂ 10-10 ਦਿਨ ਰਹਿੰਦੇ ਰਹੇ ਨੇ ਇੱਥੇ।
ਅੱਛਾ।
ਇਹ ਹੁਣ ਜਾਂਦੀ ਪੁਰਾਣੀ ਬਹੁਤ ਹੈ ਜਗ੍ਹਾ, ਤਕੜੀ ਬਹੁਤ ਬਣੀ ਵੀ ਹੈ।
ਹਾਂ ਹਾਂ, ਤਕੜੀ ਕਰਕੇ ਤਾਂ ਖੜੀ ਹੈ, ਨਹੀਂ ਇੰਨੀ ਪੁਰਾਣੀ ਜਿਹੜੀ ਖੜੀ ਹੈ, ਇਹਦੇ ਕਾਰਨ ਇਹੀ ਆ ਵੀ ਜਿਹੜਾ ਮਟੀਰੀਅਲ ਲੱਗਿਆ ਉਵੇਂ ਜਿਹਾ ਐਂ ਲੱਗਦਾ ਜਿਵੇਂ ਹਜੇ ਹੁਣ ਬਣਾਇਆ ਹੁੰਦਾ ਇਹ।
ਹਾਂਜੀ ਹਾਂ। ਹਾਂਜੀ। ਹਾਂਜੀ ਹਾਂ।
ਉਹ ਨਹਾਉਣ ਵਾਸਤੇ ਬਣਿਆ ਸੀ
ਇੱਧਰ ਇਹ ਨਹਾਉਣ ਵਾਸਤੇ ਹੁੰਦਾ ਸੀ ਇੱਥੇ।
ਅੱਛਾ, ਵੀ ਜਿਹੜੀ ਬਰਾਤ ਆਉਂਦੀ ਸੀਗੀ।
ਪਹਿਲਾਂ ਜਦੋਂ ਨਹਾਉਣ ਬਰਾਤ ਆਉਂਦੀ।
ਹਾਂਜੀ ਹਾਂ।
ਅੱਛਾ, ਵੀ ਕਿਉਂ ਹਫਤਾ 10 ਦਿਨ ਰਹਿਣਾ ਹੁੰਦਾ ਸੀ ਉਹਨਾਂ ਨੇ ਤੇ ਆਪਦਾ ਨਹਾਉਣ ਵਗੈਰਾ ਇੱਥੇ ਹੀ ਕਰਦੇ ਸੀ
ਇਹਦੇ ਪਰਲੇ ਪਾਸੇ ਖੂਹੀ ਸੀਗੀ,
ਇਹਦੇ ਪਹਿਲੇ
ਸਾਰਾ।
ਪਰਲੇ ਪਾਸੇ ਖੂਹੀ ਆ ਤੇ ਉਹਦਾ ਪਾਣੀ ਇੱਥੇ ਆਉਂਦਾ।
ਪਾਸੇ ਖੂਹੀ ਦੀ ਜੀ ਨਾਲ ਲੱਗ ਉੱਥੇ ਕੱਟਾ ਜੋੜ ਦਿੰਦੇ, ਪਾਣੀ ਪੂਣੀ ਪਿਉਣ ਨੂੰ ਖੇਲ ਹੁੰਦੀ, ਖੇਲ ਬਣੀ ਹੁੰਦੀ ਬਾਹਰਲੇ ਪਾਸੇ।
ਅੱਛਾ।
ਇਹ ਪਾਣੀ ਆਈ ਜਾਂਦਾ।
ਉਧਰੋਂ ਪਾਣੀ ਆਉਂਦਾ ਜੀ ਇੱਥੇ।
ਹਾਂ, ਇਹਦੇ ਨਾਲ
ਅੱਛਾ, ਇਹਦੇ ਚ ਆ ਕੇ ਡਿੱਗੀ ਜਾਂਦਾ।
ਹਾਂਜੀ ਹਾਂ। ਆਹ ਨਾਲ ਲੱਗ ਵੀ ਮੰਦਿਰ ਹੈ ਇਹਦੇ, ਸ਼ਿਵ ਮੰਦਿਰ।
ਅੱਛਾ।
ਇਹ ਵੀ ਨਾਲ ਹੀ ਇਕੱਠੇ ਹੀ ਤੇ ਸਭ ਕੁਛ।
ਅੱਛਾ।
ਆਹ ਵੱਡਾ ਹਾਲ ਆ ਇਹ, ਜਿਹਦੇ 'ਚ ਮਤਲਬ ਮੰਜੇ ਲਾਉਣੇ ਜਾਂ ਕੋਈ
ਅੱਛਾ, ਇਹ ਹਾਲ ਦੇ ਵਿੱਚ।
ਇਹ ਹਾਂ
ਹਾਂ ਹਾਂ।
ਕਰਨ ਵਾਸਤੇ।
ਜੀ, ਮੰਜੇ ਮੁੰਜੇ ਡਾਹੁੰਦੇ ਬਰਾਤ ਬੈਠਣ ਨੂੰ। ਇਹ ਉਹ ਹਾਲ ਆ 15-16 ਖਾਨੇ ਇਹ।
ਠੀਕ ਆ। ਅੱਛਾ।
ਹੁਣ ਜਾਂਦੀ ਇਹਦੀ ਵਰਤੋਂ, ਅਸੀਂ ਸਮਾਨ ਧਰਦੇ ਆਪਣਾ, ਭਾਂਡੇ ਭੂੰਡੇ ਬੇਲਾ ਜਿੰਨਾ ਸਾਡੇ ਕੋਲ ਸਮਾਨ ਸਾਰਾ, ਮੰਜੇ ਬਿਸਤਰੇ ਭਾਂਡਾ ਠੀਕਰ ਜਿੰਨਾ ਹੈਗਾ ਸਾਰਾ ਸਾਡੇ ਕਬਾੜ ਦੇ ਇਹ।
ਠੀਕ ਆ। ਹੂੰ ਹੂੰ। ਅੱਛਾ, ਵੀ ਹਜੇ ਵੀ ਵਰਤੋਂ ਚ ਹੈ ਇਹ?
ਹਾਂਜੀ ਹਾਂਜੀ, ਵਰਤੋਂ ਜਾ ਜੀ।
ਅੱਛਾ, ਤੇ ਜਿਹੜਾ ਨਾਲ ਕਮਰਾ ਆ ਗਿਆ ਤੇ ਹਾਲ?
ਇਹ ਇਕੱਠੇ ਹੀ ਆ ਜੀ, ਇੱਕੋ ਹੀ ਆ ਸਾਰਾ ਇਹ।
ਇਹ ਇਕੱਠਾ ਹੀ ਹੈ ਜੀ,
ਹਾਲ ਆਏ ਵੱਡਾ।
ਅੱਛਾ, ਇਕੱਠਾ ਇੱਕ ਹੀ ਆ ਗਿਆ।
ਇਹ ਹਾਲ ਆ ਇਹ ਜਾਂਦੀ
ਹਾਂਜੀ ਹਾਂ।
ਠੀਕ ਹੈ, ਵੀ ਗੇਟ।
ਡਬਲ ਪੱਕਾ ਹਾਲ ਆ ਇਹ।
ਹਾਂ, ਠੀਕ ਆ।
ਹਾਂਜੀ।
ਮੰਨ ਕੇ ਚੱਲੋ ਵੀ 1 2 3 4 5 6 7 8 ਇਹ 15 16 ਖਾਣਾ ਦਾ।
ਉਦੋਂ ਬਾਲਿਆਂ ਵਾਲੀ ਛੱਤ ਹੁੰਦੀ।
ਠੀਕ ਆ।
ਪਹਿਲਾਂ ਤਾਂ ਜੀ ਹੈਗੀ ਸੀ ਫੱਟੀ ਵਾਲੀ ਛੱਤ ਇਹ।
ਹਾਂ ਹਾਂ।
ਇਹ ਉਸ ਤੋਂ ਬਾਅਦ ਸਾਡੀ ਸੁਰਤ ਜਦੋਂ ਅਸੀਂ ਹੋ ਹੈਗੇ ਤੇ 20-20 ਸਾਲ ਦੇ, ਉਸ ਤੋਂ ਬਾਅਦ ਫਿਰ ਅਸੀਂ ਇਹ ਬਾਲਿਆਂ ਵਾਲੀ ਛੱਤ ਪਾਤੀ, ਇੱਟ ਬਾਲਾ ਪਾ ਦਿੱਤਾ ਸੀ ਇਹ ਸਾਰੇ।
ਅੱਛਾ। ਠੀਕ ਆ।
ਹੁਣ ਜਾਂਦੀ ਦੀ ਗੱਲਬਾਤ ਚੱਲ ਰਹੀ ਹੈ ਸਾਡੇ ਗਵਾੜ ਦੀ, ਅਸੀਂ ਗਰਾਹੀ ਕਰਕੇ ਤੇ ਲੈਂਟਰ ਪਾਵਾਂਗੇ ਸਾਰੀ ਤੇ ਲਾਵਾਂਗੇ ਤੇ 5-7 ਲੱਖ ਰੁਪਈਆ।
ਅੱਛਾ। ਠੀਕ ਆ। ਠੀਕ ਆ, ਵੀ ਇਹ ਤਾਂ ਸਾਂਭ ਕੇ।
ਇਹ ਚੀਜ਼ ਜਗ੍ਹਾ ਥੱਲੇ ਲਈ ਰਹੂ ਤਾਂ ਹਲਾ ਲੈਂਟਰ ਪਾਵਾਂਗੇ।
ਇੱਧਰਲੀ ਜਗ੍ਹਾ ਤਾਂ ਬਹੁਤ ਵਧੀਆ ਪਈ ਸਾਂਭ ਕਰਕੇ,
ਹਾਂ ਹਾਂ।
ਹਾਂ
ਕਲੀ ਕੁਲੀ ਕਰਾਈ ਹੋਈ ਆ, ਭਾਂਡਾ ਭੂੰਡਾ ਸਾਡਾ ਪਿਆ।
ਹਾਂ।
ਅੱਛਾ, ਤੇ ਇੱਧਰ ਰਹਿ ਗਿਆ ਆਪਣਾ ਅੱਗੇ
ਇੱਟਾਂ ਦੀ ਬਣਤਰ ਬਹੁਤ ਤਗੜੀ ਨਾ, ਪੁਰਾਣੀ ਜਿਵੇਂ ਘੜ ਘੜ ਕੇ ਲਾਈ ਹੈ ਨਾ।
ਹਾਂ,
ਹੁਣ ਤਾਂ ਜਿਵੇਂ ਮਸ਼ੀਨੀ ਘਾਹ ਹੋ ਜਾਂਦੀ ਹੈ, ਸਜਾਵਟ ਕਰਦੇ ਆ,
ਹਾਂ ਜੀ ਹਾਂ,
ਸਾਰੇ ਘੜ ਘੜ ਲਾਈ ਆ।
ਸਾਰੀ ਇੱਟ ਦੀ ਬਣੀ ਹੋਈ ਹੈ।
ਵੀ ਆ ਬਾਕੀ ਪਤਾ ਲੱਗਦਾ ਵੀ ਜਿਹੜੀ ਮੀਨਾਕਾਰੀ ਕਰੀ ਵੀ ਹੈ ਇੱਟਾਂ ਦੇ ਹਨਾ, ਬਾਕੀ ਪਤਾ ਲੱਗਦਾ ਵੀ ਬਾਕੀ ਕੁਆਲਿਟੀ ਬਹੁਤ ਕਮਾਲ ਆ ਹਨਾ।
ਹਾਂ ਜੀ ਹਾਂ। ਮੀਆਂ ਦੀ ਮਿਸਤਰੀ ਕਹਿੰਦੇ, ਦੱਸਦੇ ਨੇ ਬਜ਼ੁਰਗ, ਕਹਿੰਦੇ ਮੀਆਂ ਦੀ ਹੋਈ ਜਿਹਨੇ ਬਣਾਈ ਹੈ, ਮੁਸਲਮਾਨ।
ਅੱਛਾ, ਹਾਂ ਹਾਂ। ਦੁਬਾਰੇ ਫੇਰ ਹੁਣ ਥੋੜਾ ਥੋੜਾ ਲੋਕਾਂ ਦਾ ਕਈ ਪਿੰਡਾਂ 'ਚ ਰੁਝਾਨ ਹੈਗਾ ਇਹਨਾਂ ਇੱਟਾਂ ਦਾ ਮਕਾਨ ਬਣਾਉਣ ਵਾਸਤੇ ਨਾ, ਕੜਕ ਕਰਕੇ ਤਰਾਸ਼ ਕੇ ਜਿਹੜੀਆਂ ਬਣਾ ਰਹੇ ਆ।
ਹਾਂ ਜੀ ਹਾਂ ਜੀ ਹਾਂ, ਬਣ ਚੱਲਿਆ। ਹਾਂ ਜੀ।
ਕਿੰਨੇ ਦਰਵਾਜ਼ੇ ਆ ਪਿੰਡ ਦੇ ਵਿੱਚ ਇਹ ਜੀ?
ਇਹ ਪਿੰਡ ਦੇ ਦਰਵਾਜ਼ੇ ਜਾਂ ਸਾਡੇ ਪੰਜ ਦਰਵਾਜ਼ੇ ਨੇ, ਜਿਹਦੀ ਮੇਨ ਦਰਵਾਜ਼ਾ ਬਾਠਾਂ ਦਾ ਇਹੀ ਆ, ਦੂਏ ਦਰਵਾਜ਼ੇ ਛੋਟੇ ਨੇ।
ਅੱਛਾ ਅੱਛਾ
ਇੱਕ ਪਨਾਚੇ ਦਾ ਦਰਵਾਜ਼ਾ ਆ ਗਿਆ, ਇੱਕ ਚੂੜ ਪੱਤੀ ਆ ਗਈ, ਇੱਕ ਮੱਛੇ ਦਾ ਦਰਵਾਜ਼ਾ ਆ ਗਿਆ।
ਉਹਨਾਂ ਦੇ ਨਾਲ ਮਤਲਬ ਏਦਾਂ ਦੀ ਥਾਈ ਨਹੀਂ ਹੈਗੀ।
ਅੱਛਾ
ਇੰਨਾ ਇੰਨਾ ਜੁਗਾੜ ਉਹਨਾਂ ਨਾਲ ਨਹੀਂ ਜਿਹਨਾਂ ਇਹਦੇ
ਅੱਛਾ
ਕੱਲੇ ਦਰਵਾਜ਼ੇ।
ਨਾਲ ਥਾਈ ਵੀ ਆ, ਨਾਲ ਦਰਵਾਜ਼ਾ ਵੀ ਆ ਗਿਆ, ਨਾਲ ਇਹ ਮੰਦਿਰ ਵੀ ਆ ਗਿਆ।
ਅੱਛਾ, ਠੀਕ ਆ।
ਆਹ ਦਰਵਾਜ਼ਾ ਆ ਗਿਆ ਨਾਲ ਇਹ।
ਜਿਵੇਂ ਕਿ ਪਹਿਲਾਂ ਪੱਤੀਆਂ ਬਣਦੀਆਂ ਸੀ, ਉਸ ਪੱਤੀ ਦੀ ਬਰਾਤ ਜਿਵੇਂ ਉੱਥੇ ਬਹਿ ਗਈ, ਇਸ ਪੱਤੀ ਦੀ ਬਰਾਤ ਜਿਵੇਂ ਇੱਥੇ ਬਹਿ ਜਾਂਦੀ ਸੀਗੀ।
ਹਾਂ ਜੀ ਹਾਂ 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 ਹਾਂ, ਬਸ ਐਂ ਸੀਗਾ।
ਅਲੱਗ ਅਲੱਗ ਪੱਤੀਆਂ ਦੇ ਹਿਸਾਬ ਨਾਲ ਬਰਾਤ ਜਿਹੜੀ ਆਉਂਦੀ ਸੀ, ਉਸ ਹਿਸਾਬ ਨਾਲ ਉਹਦੀ ਦੇਖਭਾਲ ਹੁੰਦੀ ਸੀਗੀ।
ਹਾਂ ਜੀ ਹਾਂ, ਹਾਂ ਜੀ ਹਾਂ।
ਆ ਪੌੜੀਆਂ ਆ ਗਈਆਂ ਦੋ ਹਨਾ।
ਹਾਂ ਜੀ, ਪੌੜੀ ਇੱਕ ਦਰਵਾਜ਼ੇ ਨੂੰ ਚੜ੍ਹ ਗਏ ਜੀ, ਇੱਕ ਇਹ ਥਾਈ ਨੂੰ ਆ ਗਏ ਇੱਧਰ।
ਹਾਂਜੀ, ਇੱਧਰ ਚੜ੍ਹ ਆਹ ਇੱਧਰ ਦਰਵਾਜ਼ੇ ਤੇ ਚੜ੍ਹਨ ਨੂੰ ਇੱਧਰ ਇੱਧਰ ਹੀ ਚੜ੍ਹਨ, ਤੇ ਦਰਵਾਜ਼ੇ ਨੂੰ ਫਿਰ ਇੱਧਰ ਹੀ ਵਾਰੀ ਵਾਰੀ ਅੰਦਰ ਹੀ ਚੜੀ ਹੋਈਆਂ।
ਹੂੰ ਹੂੰ।
ਜਾਇਓ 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 ਜਾਇਓ।
ਜਾ ਜਾ
ਜਿਵੇਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕਹਿੰਦੇ ਵੀ ਇਹਦਾ ਤੁਸੀਂ ਸਾਰਾ ਦੇਖਭਾਲ ਕਰਨ ਲਈ ਆਪਦਾ ਇਕੱਠੇ ਹੋ ਰਹੇ ਹੋਗੇ।
ਹਾਂ ਜੀ, ਹੁਣ ਸਾਡੀ 2100% ਸੀ, 21 ਤਿਆਰੀ ਕਰਾਂਗੇ ਜੀ।
ਹਾਂ
ਇੱਕ ਸਾਡੀ ਰਾਏ ਹੋ ਰਹੀ ਆ, ਮੁੰਡੇ ਬਾਹਰ ਦੇ ਜਿਹੜੇ ਗਏ ਵੇ, ਉਹ ਵੀ ਕਹਿੰਦੇ ਅਸੀਂ
ਹਾਂ
ਆਇਆ ਜੀ। ਸਰਕਾਰਾਂ ਪੰਚਾਇਤ ਪੰਚੂਤ ਕੋਈ ਆਇਆ ਇਹਦੀ ਕੋਈ ਗ੍ਰਾਂਟ
ਮਦਦ ਕਰਾਂਗੇ। ਘਰਾਂ ਚੋਂ ਵੀ
ਹਾਂ ਹਾਂ
ਦੇ ਦੇ, ਚੱਲ ਫੇਰ ਵਧੀਆ ਹੋ ਜਾਂਦਾ।
ਅਸੀਂ ਗਵਾੜ ਚੋਂ ਵੀ 5-5 ਹਜ਼ਾਰ ਰੁਪਇਆ ਕਰਕੇ ਲਾਵਾਂਗੇ ਜੀ ਇਹਦੇ 5-7 ਲੱਖ ਰੁਪਇਆ।
ਹਾਂ। ਨਹੀਂ, ਲਾਉਣਾ ਬਣਦਾ ਵੀ ਹੈ ਜੀ, ਹਨਾ।
ਹਾਂ ਜੀ
ਜਿਵੇਂ ਅੱਜ ਕੱਲ NRI ਭਰਾ ਹੈਗੇ, ਬੱਚੇ ਬਾਹਰ ਆ, ਕਿ ਉਹਨਾਂ ਨੂੰ ਕੋਈ ਲੱਖ ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ ਗਾ।
ਹਾਂ ਹਾਂ ਜੀ ਹਾਂ, ਫਰਕ ਨਹੀਂ ਪੈਂਦਾ ਜੀ। ਹਾਂ ਹਾਂ ਜੀ ਹਾਂ,
ਇਹਦੇ ਨਾਲ ਐ ਕਿ 8-10 ਲੱਖ ਰੁਪਏ ਦੇ ਲੱਗ ਜੇ ਤਾਂ ਇਹਦਾ ਮਤਲਬ ਇਹਦੀ ਹੋਰ ਵੀ ਚਾਰ ਚੰਦ ਲੱਗ ਜਾਣਗੇ ਇਹਨੂੰ, ਹਨਾ।
ਹਾਂ ਜੀ।
ਕੋਈ ਜ਼ਿਆਦਾ ਉਹ ਨਹੀਂ ਹੈਗੀ ਜੇ ਮੁਰੰਮਤ ਕਰੀ, ਸਾਂਭ ਸੰਭਾਲ ਦੀ ਦਿੱਕਤ
ਬਸ
ਹਾਂ
ਆ
ਬਸ ਸਾਂਭ ਸੰਭਾਲੀ ਆਈ
ਕੱਲਿਆ ਤਾਂ ਲੈਟਰ ਦੀ ਕੰਮ ਆ ਜੀ, ਇਹਨੂੰ ਤਾਂ।
ਬਾਕੀ ਛੱਤ ਦਾ ਕੰਮ ਹੀ ਹੈ।
ਹਾਂ, ਸੱਤ ਦਾ ਕੰਮ ਹੀ ਆ ਵੱਡਾ।
ਹਾਂ।
ਪਹਿਲਾਂ ਸਾਡਾ ਦਰਵਾਜ਼ਾ ਢਹਿ ਰਿਹਾ ਸੀਗਾ, ਇਹ ਦਰਵਾਜ਼ੇ ਫਿਰ ਗਵਾੜ ਦੇ ਰਾਇ ਕਰਕੇ ਫਿਰ ਰੰਗ ਤਾਂ ਅਸੀਂ ਮਗਰੋਂ ਕਰਾਇਆ ਸੀ।
ਅੱਛਾ।
ਪਹਿਲਾਂ ਬਜ਼ੁਰਗਾਂ ਨੇ ਸਾਡਿਆਂ ਨੇ ਮਿਸਤਰੀ ਲਾ ਕੇ ਸਾਰੇ ਤੇ ਪਲਾਸਟਰ ਕਰਾਤਾ, ਬਾਹਰਲਾ ਪਾਸੇ ਵਿੱਚੋਂ ਡਿੱਗਣ ਲੱਗ ਗਿਆ ਸੀਗਾ।
ਹਾਂ ਹਾਂ। ਅੱਛਾ।
ਉਹ ਹੁਣ ਦਾ ਵਧੀਆ ਪੂਰਾ ਸਾਫ ਆ, ਇਹਦੀ ਪੂਰਾ ਵਧੀਆ ਜਗ੍ਹਾ ਬਣ ਗਈ ਉਦੋਂ, ਨਹੀਂ ਉਦੋਂ ਡਿੱਗ ਪੈਂਦੀ ਜੇ ਨਾ ਸਾਂਭ ਕਰਦੇ।
ਹੂੰ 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 ਹੂੰ
ਆ ਦੇਖੋ, ਉਸ ਟਾਈਮ ਦੇ ਆ ਕੁੰਡੇ ਵਗੈਰਾ ਲੱਗੇ ਹੋਏ ਆ ਸਾਰੇ ਲੋਹੇ ਦੇ, ਨਹੀਂ ਤਾਂ ਅੱਜ ਕੱਲ੍ਹ ਜੰਗ ਖਾ ਜਾਂਦੀ ਹੈ, ਆਪਾਂ ਕੋਈ ਵੀ ਲੋਹਾ ਵਰਤਦੇ ਆ ਨਾ। ਤੇ
ਬਣਾ ਕੇ ਚਾਹ ਲਾਏ ਦੇ ਪਿੱਛੇ
ਹਜੇ ਉਹੀ ਕੋਹੇ ਜਿਹੇ ਪਏ ਨੇ।
ਹਾਂ, ਉਹੀ ਚੀਜ਼ਾਂ ਜਿਹੜੀਆਂ ਪੁਰਾਣੀਆਂ ਚੀਜ਼ਾਂ, ਜਾਣੀ ਕਿ ਕਹਿੰਦੇ ਨੇ 100 ਸਾਲ ਉਹ ਕਹਿੰਦੇ ਆ ਨਵਾਂ 9 ਦਿਨ, ਪੁਰਾਣਾ 100 ਦਿਨ, ਉਹ ਚੀਜ਼ ਹੈ ਜੀ। ਤੇ ਬਾਕੀ ਬਿਲਡਿੰਗ ਦੇਖੋ, ਬਹੁਤ ਸੋਹਣੀ ਬਣੀ ਹੋਈ ਹੈ। ਤੇ ਉਦੋਂ ਹਫਤਾ ਹਫਤਾ
ਅੰਦਰ ਤਾਂ ਇਹਦੇ ਆਪਣੇ ਲੱਕੜ ਦੇ, ਜਿਵੇਂ ਆਹ ਚੀਜ਼ ਆ ਲੱਕੜ ਦੇ ਆਪਣੇ।
ਅੱਛਾ।
ਬਣੇ ਹੋਣੇ ਕਿੱਲੇ ਕੁ ਨਾ।
ਹਾਂਜੀ ਹਾਂ,
ਹੁਣ ਤਾਂ ਬਰਾਤ ਇੱਕ ਦਿਨ ਝੱਲਣੀ ਔਖੀ ਹੋ ਜਾਂਦੀ, ਉਦੋਂ ਜਿਹੜੇ 4-4 ਦਿਨ, ਹਫਤਾ ਹਫਤਾ ਬਰਾਤ ਇੱਥੇ ਠਹਿਰਦੀ ਸੀਗੀ ਤੇ ਸਾਰਾ ਪਿੰਡ
ਬਾਕੀ
ਹੁਣ ਤਾਂ ਸਾਡਾ ਸਮਾਨ ਹੀ ਇੱਥੇ ਘੱਟੋ ਘੱਟ ਸਾਡੇ ਗਵਾੜ ਦਾ ਸਮਾਨ ਜੀ 10 ਲੱਖ ਦਾ ਸਮਾਨ ਸਾਡਾ ਇਕੱਠਾ ਕਰਿਆ ਪਿਆ।
ਸੇਵਾ ਕਰਦਾ ਸੀ ਬਰਾਤ ਦੀ।
ਅੱਛਾ।
ਬੇਲ ਭਾਂਡੇ ਚਾਹੇ ਦੋ ਵਿਆਹ ਜਾਣ ਵੱਡੇ, ਉਹਨਾਂ ਡੰਗ ਸਰਦਾ, ਟੈਂਟ ਦਾ ਸਮਾਨ
ਹਾਂ।
ਦਿਖਾ ਦਿੰਦੇ ਉਧਰ ਵੀ ਖੋਲ ਕੇ ਦਿਖਾ ਦਿੰਦੇ।
ਵੀ ਆ, ਤੁਹਾਨੂੰ ਦਿਖਾਏ ਉਹ ਖੋਲ ਕੇ।
ਅੱਛਾ, ਹਾਂ।
ਸਾਰਾ ਸਮਾਨ ਜੇ ਇੱਥੇ।
ਅੱਛਾ, ਉਧਰ ਹੀ ਦਰਵਾਜ਼ੇ ਨੇ।
ਸਾਡਾ ਕੋਲ ਲਾਇਬ੍ਰੇਰੀ 'ਚ ਪਿਆ ਕੁਛ ਉਧਰ ਪਿਆ।
ਉਧਰ ਦੀ ਆਪਣਾ ਗੇਟ ਕੱਢਿਆ ਜੀ। ਇਹ ਤਾਂ ਫਿਰ ਅਸੀਂ ਆ ਬੰਦ ਕਰਤੇ ਨੇ ਵੀ ਚੂਹੇ ਚਾਹੇ ਨੂੰ ਤੋਂ।
ਠੀਕ ਹੈ ਜੀ। ਹਾਂ, ਇੱਧਰ ਫਿਰ ਜ਼ਿਆਦਾ ਉਹ ਹੈ ਨਹੀਂ ਨਾ, ਚੂਹੇ ਚਾਹੇ ਤੇ ਕੁੱਤੇ ਕਾਤੇ ਵੀ ਆ ਸਕਦੇ, ਬਿੱਲੀਆਂ ਵਗੈਰਾ।
ਹਾਂ।
ਤੇ ਆ ਆਲੇ ਊਲੇ ਸਾਰੇ ਦੇਖੋ ਤੁਸੀਂ ਮਿੱਤਰੋ।
ਨਹੀਂ, ਗੇਟ ਬਹੁਤ ਤਕੜੇ ਨੇ ਕੋਈ ਗੇਟ ਆਹ
ਹੂੰ
ਹਾਂ ਜੀ, ਪੁਰਾਣਾ ਗੇਟ ਨਾ ਉਦੋਂ ਦੇ ਲੱਗੇ ਹੋਏ ਆ।
ਜਿਹੜੇ ਅੰਦਰ ਨੇ ਬਹੁਤ ਮਜ਼ਬੂਤੀ ਗੇਟ ਨੇ ਆਹ। ਆਹ ਜਿਹੜੇ ਗੇਟ ਲੱਗੇ ਹੋਏ ਨੇ
ਆਹ ਚੰਗਾੜ ਦੇਖੋ ਜੀ, ਉਦੋਂ ਦੀ ਲੱਗੀ ਹੋਈ ਹੈ। ਇੱਧਰ ਜਾਲੀ ਲਾਤੀ ਵੀ ਜਾਨਵਰ ਅੰਦਰ ਨਾ ਜਾਣ।
ਬਹੁਤ ਤਕੜੇ ਨੇ।
ਹੂੰ
ਤੇ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਹੈ।
ਪਰ ਇਹਨੂੰ ਥੋੜਾ ਜਿਹਾ ਜੇ ਕਿਤੇ ਰੰਗ ਵਗੈਰਾ ਹੋ ਜੇ, ਦੇਖਭਾਲ ਹੋ ਜੇ ਤਾਂ ਇਹ ਹੋਰ ਵੀ
ਜੇ
ਹਾਂਜੀ, ਫੇਰ ਤਾਂ ਜਿਵੇਂ ਆਪਣੇ ਗਾਉਣ ਗੂਣ ਵਾਲੇ ਆਉਂਦੇ ਨੇ, ਉਹ ਫਿਲਮਾਂ ਫਿਲਮਾਂ ਵਾਲੇ ਬਹੁਤ ਆਉਣ ਲੱਗ ਜਾਣਗੇ ਜੀ।
ਮਤਲਬ ਕਿ ਹਾਂ ਹਾਂ।
ਵਾਧੂ ਜੀ ਵਾਧੂ। ਮਿੱਤਰੋ, ਉਸ ਟਾਈਮ ਦੇ ਅਲਮਾਰੀ ਬਣੀ ਹੋਈ ਹੈ ਤੇ ਅਲਮਾਰੀ ਦੇ ਵਿੱਚ ਇੱਕ ਲੱਕੜ ਲੱਗੀ ਹੋਈ ਹੈ ਜੀ, ਚੀਲ ਦੀ ਲੱਕੜ ਕਹਿੰਦੇ ਆ ਨਾ। ਡਾਕਟਰ ਸਾਹਿਬ ਦੀ ਮਜ਼ਬੂਤੀ ਦੇਖੋ ਕਿੰਨੀ ਆ ਨਾ। ਤੇ ਆਹ ਜੰਗਲੇ ਆ ਗਏ, ਜੰਗਲਾਂ 'ਚ ਲੱਗਿਆ ਸਰੀਆ, ਉਹ ਵੀ ਉਵੇਂ ਇੱਕ ਬਰਕਰਾਰ ਹੈ। ਲੱਕੜ ਹੈ ਜਿਹੜੀ ਉਹ ਵੀ ਬਰਕਰਾਰ ਹੈ, ਕਿਤੇ ਸਿਉਂਖ ਨਹੀਂ ਲੱਗੀ, ਕਿਤੇ ਦੀਮਕ ਨਹੀਂ ਲੱਗਿਆ।
ਬਾਕੀ ਦਾ ਪਲੱਸ ਪੁਆਇੰਟ ਜਿਹੜਾ ਇਹਨੂੰ ਨਾਲ ਝੁਰਾ ਲੱਗੇ ਨਾ ਇਹਨੂੰ ਕੁਝ ਹੋਰ ਲੱਗੇ, ਸਿਉਂਕ ਵਗੈਰਾ ਦੇ ਤਾਂ ਵੀ ਸਾਲ ਦੀ ਕੋਈ ਦੇਖਭਾਲ ਨਹੀਂ ਬਾਈ ਦੇਖੀ ਜਾਵੇ ਤਾਂ ਨਾ ਪਈ ਨਾ ਵਧੀਆ।
ਹਾਂ, ਇਹਨੂੰ ਕੁਝ ਨਹੀਂ ਹੁੰਦਾ, ਉਹੀ ਤਾਂ ਗੱਲ ਹੈ। ਹੁਣ ਦੇਖੋ ਕਿੰਨੇ ਸਾਲ ਪੁਰਾਣੀ ਹੈ, 100 ਸਾਲ ਪੁਰਾਣੀ ਹੋਊ ਇਹ। ਹਾਂ ਹਾਂ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਦੇ ਹਾਂ ਆਪਾਂ, ਜਿਵੇਂ ਅੱਜ ਤੋਂ 100 ਸਾਲ ਪਹਿਲਾਂ ਇਹ ਬਣੀ ਹੈ ਤਾਂ ਪਿੰਡ ਤੋਂ ਇਹ ਹਜੇ ਵੀ ਉੱਚੀ ਪਈ ਹੈ, ਘੱਟੋ ਘੱਟ 2.5 ਤੋਂ 3 ਫੁੱਟ 4 ਫੁੱਟ ਉੱਚੀ ਹੈ, ਵੀ ਪਿੰਡ ਦਾ ਲੇਵਲ ਜਿਹੜਾ ਥੱਲੇ ਹੈ ਜੀ ਇਹਦੇ ਨਾਲੋਂ। ਤੇ 100 ਸਾਲ ਪੁਰਾਣੀ ਇਮਾਰਤ ਹੈ। ਇੱਦਾਂ ਦੀਆਂ ਇਮਾਰਤਾਂ ਤੁਹਾਡੇ ਪਿੰਡ ਵਿੱਚ ਹੀ ਹਨ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਤੇ ਇੱਕ ਵਾਰੀ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਸੋਹਣੀ ਇਮਾਰਤ ਸਾਨੂੰ ਲੱਗੀ ਹੈ। Jhanj Ghar ਕਹਿੰਦੇ ਜਿਹਨੂੰ। ਤੇ ਇੱਥੇ ਉਦੋਂ ਬਰਾਤਾਂ ਬਹਿੰਦੀਆਂ ਸੀਗੀਆਂ ਹਫ਼ਤਾ ਹਫ਼ਤਾ, ਤਿੰਨ ਤਿੰਨ ਦਿਨ, ਚਾਰ ਚਾਰ ਦਿਨ। ਤੇ ਅੱਜ ਕੱਲ੍ਹ ਬਰਾਤ ਆਪਾਂ ਨੂੰ ਇੱਕ ਦਿਨ ਸਾਂਭਣੀ ਔਖੀ ਹੋ ਜਾਂਦੀ ਹੈ, ਤੇ ਉਦੋਂ ਹਫ਼ਤਾ ਹਫ਼ਤਾ ਲੋਕ ਬਰਾਤਾਂ ਨੂੰ ਸਾਂਭਦੇ ਸੀ। ਤੇ ਤੁਹਾਨੂੰ ਇਹ ਬਿਲਡਿੰਗ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਹੁਣ ਆਪਾਂ ਇਹਨੂੰ ਅੰਦਰਲੇ ਪਾਸੇ ਦੀ ਦੇਖਦੇ ਹਾਂ ਜਾ ਕੇ ਨਾ, ਵਿੱਚੋਂ ਕਿਵੇਂ ਬਣਿਆ ਪਿਆ।
ਹਾਂਜੀ ਹਾਂ, ਹਾਂਜੀ
ਇਹਦਾ ਰਸਤਾ ਬਾਹਰਲੇ ਪਾਸੇ ਵੀ ਹੈ।
ਉਧਰ ਅਸੀਂ
ਹਾਂਜੀ, ਬਾਹਰਲੇ ਪਾਸੇ ਰਸਤਾ।
ਹਾਂ ਹਾਂ, ਆਜੋ ਫਿਰ ਚੱਲੋ ਹਨਾ।
ਗੇਟ ਅਲੱਗ ਬਾਅਦ ਚ ਕੱਢਿਆ। ਪੰਜ ਛੇ ਦਰਵਾਜ਼ੇ ਨੇ।
ਹਾਂ, ਅਸੀਂ ਪਿੱਛੇ ਵੀ ਦੇਖ ਕੇ ਆਏ।
ਉਹ ਸਾਰੇ ਢਾਹ ਕੇ ਬਣੇ ਨੇ, ਇਹ ਪਹਿਲੇ ਪਹਿਲਾਂ ਉਹ ਤਾਂ ਢਾਹ ਕੇ ਬਣ ਗਈ ਸਾਰੀ।
ਇਹ ਪਹਿਲਾਂ ਦਾ ਹੀ ਆ, ਹੋਰ ਸਾਰੇ ਢਹਿ ਕੇ ਬਣ ਗਏ।
ਇਹ ਉਹੀ ਆ ਜਦੋਂ ਦਾ ਬਣਿਆ ਡਿਜ਼ਾਈਨ। ਕਿੰਨਾ ਟਾਈਮ ਹੋ ਗਿਆ ਬਣੇ ਨੂੰ? ਬਣੇ ਤਾਂ ਤੈਨੂੰ ਦੱਸਤਾ ਵੀ 100 ਸਾਲ ਹੋ ਗਿਆ। ਹਾਂ, ਜਿਹੜੀ ਇੰਨੀ ਨਿਉ ਰੱਖੀ ਵੀ ਆ ਵੀ ਇੰਨਾ ਭਰਤ ਪੈ ਗਿਆ ਹਜੇ ਉਹ।
ਦਰਵਾਜ਼ਾ ਦੇਖੋ ਮਿੱਤਰੋ, ਪਿੰਡ ਠੂਲੀਵਾਲ ਜ਼ਿਲ੍ਹਾ ਬਰਨਾਲਾ ਦਾ ਦਰਵਾਜ਼ਾ ਤੁਹਾਨੂੰ ਦਿਖਾਉਣੇ ਆਪਾਂ। ਅੱਜ ਤੋਂ 100 ਸਾਲ ਪੁਰਾਣਾ ਦਰਵਾਜ਼ਾ ਹੈ। 26/3/79 ਹੈ ਨਾ ਆਉਂਦਾ ਇਹ ਚ।
ਇਹ ਛੱਤ ਬਦਲੀ ਸੀ,
ਇਹ ਸੱਤ ਪਾਈ ਆ, ਇਹ ਸੱਤ ਪਾਈ, ਇਹਦੀ ਛੱਤ ਪਾਈ ਸੀ।
ਛੱਤ ਪਾਈ ਹੋਈ ਜਦੋਂ ਨਾ।
ਪਹਿਲਾਂ ਫੱਟੀਆਂ ਦੀ ਛੱਤ ਸੀ।
ਅੱਛਾ, ਪਹਿਲਾਂ ਫੱਟੀਆਂ ਦੀ ਛੱਤ ਸੀ, ਬਾਅਦ ਚ ਹੁਣ ਇਹ ਬਾਲੇ ਇੱਟਾਂ ਵਾਲੀ ਕੀਤੀ ਆ। ਮਤਲਬ 50 ਤੋਂ ਉੱਤੇ ਸਾਲ ਤੈਨੂੰ ਛੱਤ ਨੂੰ ਹੋ ਗਏ ਨਾ ਬਦਲੀ ਨੂੰ।
40 ਸਾਲ ਹੋ ਗਏ।
ਤੇ ਬਹੁਤ ਸੋਹਣਾ ਦਰਵਾਜ਼ਾ ਜੀ, ਪਿੰਡ ਠੂਲੀਵਾਲ ਜ਼ਿਲ੍ਹਾ ਬਰਨਾਲਾ। ਤੇ ਨਾਲ ਹੀ ਇਹਦੇ Jhanj Ghar ਹੈ ਜਿਹੜਾ ਤੁਸੀਂ ਦੇਖਿਆ।
ਬਹੁਤ ਲੋਕਾਂ ਉਹ ਲੱਗੇ ਸੀ।
ਲੱਕੜ ਦੇ ਕਿੱਲੇ ਜੀ।
ਹਾਂ, ਉਹ ਜਿਹੜੇ ਲੱਗੇ ਨੇ ਨਾ। ਆਏ ਹਾਏ। ਤੇ ਆਹ ਦੇਖੋ ਮਿੱਤਰੋ, ਇਹ ਵੀ ਜਿਹੜੇ ਲੱਕੜ ਦੇ ਕਿੱਲੇ ਲੱਗੇ ਹੋਏ ਆ, ਇਹ ਵੀ ਉਨੇ ਪੁਰਾਣੇ ਆ ਜਿੰਨਾ ਪੁਰਾਣਾ ਦਰਵਾਜ਼ਾ ਹੈ। ਅੱਛਾ ਜੀ। ਕੋਈ ਜੀ ਉਹ ਦੱਸ ਜਿਹੜਾ ਕਬੂਤਰ ਬੈਠੇ ਜੀ ਤੇ।
ਉਹ ਮਰੂਏ ਸੀਗੇ ਜਦੋਂ ਗੇਟ ਲੱਗਦਾ ਸੀ।
ਹਾਂ, ਜਿਹਦੇ ਚ
ਨਹੀਂ, ਮੈਂ ਇਹਨੂੰ ਪੁੱਛਦਾ।
ਉਹ ਗੇਟ ਲਾਏ ਮਰੂਏ, ਮਰੂਏ ਨੇ, ਪੁਰਾਣੇ ਮਰੂਏ, ਲੱਕੜ
ਮਰਵੇ, ਹਾਂ,
ਮਰੂਆ ਕਹਿੰਦੇ ਜੀ।
ਦਾ ਗੇਟ ਹੁੰਦਾ ਸੀ ਇਹਨੂੰ।
ਲੱਕੜ ਦਾ ਗੇਟ ਹੁੰਦਾ ਸੀ।
ਜਦੋਂ ਤੋਂ ਆਪਣੇ ਰਹਿੰਦੇ ਹੁੰਦੇ ਤੇ ਲੋਕ, ਇਹਨੂੰ ਦਰਵਾਜ਼ੇ ਨੂੰ ਅੰਦਰ ਗੇਟ ਲੱਗ ਜਾਂਦਾ
ਹਾਂ
ਮਤਲਬ ਸਾਰਾ ਪਿੰਡ
ਸੀ, ਸਾਰੇ ਅੰਦਰ
ਹਾਂ,
ਕਵਰ ਹੋ ਜਾਂਦਾ ਸੀ।
ਉਹ ਰਹਿੰਦੇ ਹੁੰਦੇ ਸੀ ਦਰਵਾਜ਼ੇ ਤੋਂ ਅੰਦਰ।
ਜਿਹਦੇ ਚ ਮੈਂ ਉੱਪਰਲੀ ਚੂਲ ਫਸ ਜਾਂਦੀ ਸੀਗੀ।
ਹਾਂ, ਚੂਲ ਫਸਦੀ ਸੀ।
ਹਾਂ
ਜਿਹੜੇ ਲੋਕ ਜਿੰਨਾ ਇੱਥੇ ਵਸੋਂ ਦੀ ਰਹਿੰਦੀ ਸੀ, ਇਹ ਦਰਵਾਜ਼ੇ ਅੰਦਰ ਅੰਦਰ ਰਹਿੰਦੇ ਤੇ ਫਿਰ ਇਹ ਜਦੋਂ ਰਾਤ ਨੂੰ ਇਹਨੂੰ ਗੇਟ ਲਾਇਆ ਜਾਂਦਾ ਸੀ ਆਪਦਾ ਰਾਖੀ ਤੋਂ ਆਪਦਾ।
ਹਾਂ, ਠੀਕ ਆ। ਹਾਂ ਹਾਂ ਹਾਂ
ਇਹ ਮਰੂਏ ਨੇ ਆਪਦਾ ਲੱਕੜ ਦੇ ਇਹਨਾਂ 'ਚ ਉਹ ਫਸਾਏ ਜਾਂਦੇ ਤੇ
ਹਾਂ,
ਜਿੰਨਾ ਪਿੰਡ ਐਂਟਰ ਅੰਦਰ ਆ ਕੇ
ਆਪਦਾ ਉਹ
ਅੱਛਾ
ਸਾਰਾ ਉਹ ਮਤਲਬ ਦਰਵਾਜ਼ਿਆਂ ਥਾਈਂ ਐਂਟਰ ਹੋਣਾ।
ਅੰਦਰ ਰਹਿੰਦਾ ਹੁੰਦਾ ਸੀ।
ਅੱਛਾ, ਜਿਹੜੇ ਪਿੰਡ 'ਚ ਤੁਸੀਂ ਪੰਜ ਦਰਵਾਜ਼ੇ ਦੱਸੇ ਆ,
ਹਾਂਜੀ,
ਹਾਂਜੀ ਹਾਂ,
ਵੀ ਉਹ ਪੰਜੇ ਦਰਵਾਜ਼ਿਆਂ ਦੀ ਜਿਹੜੀ ਬਣਾਏ ਹੋਏ ਸੀ ਤਾਂ ਇਹੀ ਸੀ, ਅੰਦਰ ਅੰਦਰ ਸੀ ਉਹ।
ਅੰਦਰ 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 ਆ।
ਅੰਦਰ ਅੰਦਰ ਤਾਂ ਰਹਿੰਦੇ ਤੇ। ਹਾਂਜੀ
ਜੇਕਰ
ਹੁਣ ਤੁਸੀਂ ਅੰਦਰੋਂ ਕਿਹੜੇ ਮਰਜ਼ੀ ਦਰਵਾਜ਼ੇ ਥਾਈਂ ਨਿਕਲ ਜਾਓ ਤੁਸੀਂ।
ਠੀਕ ਆ, ਵੀ ਰੱਬ ਨਾ ਕਰੇ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਕੋਈ ਵਾਰਦਾਤ ਹੁੰਦੀ ਸੀਗੀ, ਵੀ ਪਿੰਡ ਦੇ ਵਿੱਚ ਹੀ ਲੋਕ ਸੇਫ ਰਹਿੰਦੇ ਸੀਗੇ।
ਹਾਂਜੀ ਹਾਂਜੀ ਹਾਂਜੀ। ਹਾਂ, ਪਿੰਡ 'ਚ ਹੀ ਲੋਕ ਤੇ, ਹਾਂ, ਇਹਨਾਂ ਗੇਟ ਲੱਗ ਜਾਂਦੇ ਸੀ ਆਪਦਾ।
ਇਹਨਾਂ ਗੇਟਾਂ ਦੇ ਇਹੀ ਕਾਰਨ ਸੀ ਆਪਣਾ ਵੀ ਜੇ ਬਾਹਰੋਂ ਕੋਈ,
ਹਾਂਜੀ ਹਾਂਜੀ, ਆਪਦੀ ਆਪਦੀ ਪਿੰਡ ਦੀ ਆਪਦੀ ਲੋਕਾਂ ਦੀ ਸੇਫਟੀ ਵਾਸਤੇ ਸੀ ਆਪਦਾ ਇਹ
ਹੁਣ ਤੁਹਾਨੂੰ ਮਤਲਬ
ਹਾਂ, ਤੇ ਅੱਜ ਇਹ ਜਿਹੜੀ ਤੁਸੀਂ ਪਹਿਲਾਂ ਸੇਫਟੀ ਵਾਸਤੇ, ਅੱਜ ਮਤਲਬ ਕਿ ਸਾਡੇ ਵਰਗੇ ਭਰਾ ਦੂਰੋਂ ਆਉਂਦੇ ਦੇਖਣ ਵਾਸਤੇ ਇਹ ਚੀਜ਼ ਨੂੰ, ਹਨਾ।
ਹਾਂ। ਹਾਂਜੀ ਹਾਂਜੀ ਹਾਂਜੀ। ਬਾਕੀ ਜਦੋਂ ਆਪਣੇ ਉਦੋਂ ਆਪਣੇ ਜਿਹੜੇ ਖੇਤੀ ਕਰਦੇ ਤੇ ਹਲ ਬੁਲ ਵਾਹ ਕੇ ਆਉਂਦੇ ਤੋਂ ਟਰੈਕਟਰ ਤਾਂ ਹੁੰਦੇ ਨਹੀਂ, ਦੁਪਹਿਰਾ ਆ ਕੇ ਇੱਥੇ ਮੰਜਿਆਂ ਤੇ ਆਪਦਾ ਡਾਹ ਕੇ ਇੱਥੇ ਆ ਕੇ ਸਾਵੇਂ ਪੈ ਜਾਂਦੇ ਤੇ ਆਪਦਾ ਆਰਾਮ ਕਰਦੇ ਤੇ ਰੈਸਟ ਕਰਦੇ ਤੇ।
ਹਾਂ, ਅੱਛਾ, ਆਰਾਮ ਕਰਦੇ ਸੀ। ਹਾਂ, ਵੀ ਜੇ ਕੋਈ ਸਰਕਾਰੀ ਮੁਲਾਜ਼ਮ ਵੀ ਆਉਣਾ,
ਇਹ ਆਮ ਬਿਲਡਿੰਗਾਂ ਨੂੰ ਠੰਡਾ ਰਹਿੰਦਾ ਨਾ ਇਹ।
ਹਾਂ,
ਉਦੋਂ ਵੀ ਇਹਨਾਂ ਇਹ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਸੀ, ਹਨਾ।
ਵਰਤੋਂ ਕੀਤੀ ਜਾਂਦੀ ਸੀ। ਹਾਂਜੀ ਹਾਂਜੀ।
ਜਿਵੇਂ ਕਿ ਪਹਿਲਾਂ ਆਪਾਂ ਪਟਵਾਰੀ ਕਹਿ ਦਈਏ ਜਾਂ ਕੋਈ, ਹਾਂ
ਹਾਂ, ਪਟਵਾਰੀ ਲਾ ਲਓ, ਕੋਈ ਵੀ ਕੰਮ ਲਾ ਲਓ। ਹੁਣ ਵੀ ਸਾਡੇ ਥਾਈਆਂ 'ਚ ਕਈ ਵਾਰ ਜੇ ਕੋਈ ਕੰਮ ਉਹ ਹੁੰਦਾ, ਕਿਰਾਏ ਤੇ ਵੀ ਦਿੱਤੀ ਜਾਂਦੇ ਨੇ, ਜਾਂ ਕੋਈ ਉਹ ਹੁੰਦਾ ਜਿਹੜੀ ਜਗ੍ਹਾ ਬਣੀ ਵੀ ਆ, ਉਹ ਇਸ ਲੋਟ ਵੀ ਉਹ ਕਰੀ ਜਾਂਦੀ ਆ।
ਹਾਂ ਅੱਛਾ ਜੀ, ਵਿੱਚੋਂ ਵੀ ਪੂਰੀ ਵਧੀਆ ਮੀਨਾਕਾਰੀ ਕਰੀ ਵੀ ਹੈ ਇਹਦੀ ਜੀ।
ਹਾਂਜੀ ਹਾਂਜੀ
ਜਿਹੜੇ ਆ ਰੋਸ਼ਨਦਾਨ ਵਗੈਰਾ ਉਦੋਂ ਇਹ ਇਸ ਹਵਾਦਾਰ ਵਾਸਤੇ ਹੀ ਛੱਡੇ ਹੋਣਗੇ ਜੀ ਇਹ।
ਹਾਂਜੀ ਹਾਂਜੀ, ਹਵਾਦਾਰ ਵਾਸਤੇ
ਹਾਂ
ਆਹ ਗੇਟ ਆ ਜਾਂਦੇ।
ਆਹ ਦੇਖੋ, ਪੁਰਾਣੀ ਲੱਕੜਾਂ ਤੇ ਜਾਲੀਆਂ ਲੱਗੀਆਂ ਵੀਆਂ ਨੇ, ਆਪਾਂ ਹੁਣ ਇਹ ਟਾਕੀਆਂ ਨੇ, ਸਾਰੇ ਉਹੀ ਗੇਟ ਨੇ ਪਹਿਲਾਂ ਵਾਲੇ ਸਾਰੇ।
ਹਾਂ ਹਾਂ, ਮੈਨੂੰ ਲੱਗਦਾ ਵੀ ਇਹ 100 ਸਾਲ ਤੋਂ ਉੱਪਰ ਹੋ ਗਿਆ ਇਹ ਲੱਕੜ ਹੀ ਹਜੇ ਤੱਕ ਜਿਉਂ ਤੋਂ ਤਿਉਂ ਖੜੀ ਹੈ ਜੀ, ਹਨਾ।
ਹਾਂਜੀ ਹਾਂਜੀ ਹਾਂ ਹਾਂ, ਉਵੇਂ ਹੀ ਖੜੀ ਹੈ ਜੀ। ਹਾਂਜੀ ਹਾਂਜੀ।
ਪਤਾ ਨਹੀਂ ਕਿੱਦਾਂ ਦੀ ਲੱਕੜ ਸੀ ਪਹਿਲਾਂ।
ਲੋਹਾ ਦੇ ਗਾਡਰ ਦੇ ਕਿੱਡੇ ਕਿੱਡੇ ਭਾਰੀ ਆ।
ਹਾਂ, ਅੱਜ ਕੱਲ੍ਹ ਤਾਂ ਇਹ ਗਾਡਰ ਮੈਨੂੰ ਐਂ ਲੱਗਦਾ ਵੀ ਇੱਥੇ ਹੀ ਦੇਖੇ, ਨਹੀਂ ਤਾਂ ਮਿਲਦੇ ਨਹੀਂ ਦੇਖਣ ਨੂੰ।
ਹੂੰ।
ਇਹ ਛੱਤ ਬਦਲੀ ਸੀ ਹੁਣ ਸਾਰਾ ਛੱਤ
ਹੈਂ,
ਇਹ ਵੀ ਬਦਲੀ ਸੀ,
ਤੇ ਇੱਕ
ਇਹ ਤਾਂ ਹਾਂ
ਛੱਤ ਤਾਂ ਬਦਲੀ।
ਅੱਜ ਵੀ ਤੁਸੀਂ ਜੇ ਕੋਈ ਪ੍ਰੋਗਰਾਮ ਕਰਦੇ ਹੋ,
ਛੱਤ ਤਾਂ ਸਾਰੀ ਬਦਲੀ ਸੀ।
ਹਾਂ
ਪਹਿਲਾਂ ਫੱਟੀ ਵਾਲੀ ਸੀ।
ਜਿਹੜਾ ਪ੍ਰੋਗਰਾਮ ਕੋਈ ਕਰਦੇ ਹੋ, ਮਤਲਬ ਕਿ ਉਸ ਵਾਸਤੇ ਭਾਂਡੇ ਵਰਤੇ ਜਾਂਦੇ ਆ।
ਹਾਂ ਹਾਂਜੀ ਹਾਂਜੀ। ਸਾਡੀ ਬਾਠ ਪੱਤੀ ਆ, ਜਾਣੀ ਸੋਹੀ ਮਾਂਗਟ, ਅਸੀਂ ਤਿੰਨ ਇੱਥੇ ਰਹਿਣੇ ਆ ਆਪਦਾ, ਜਿਵੇਂ ਗਰੁੱਪ ਹੋ ਲਾ ਲਾ ਜਾਂ ਊਂ ਲਾ ਲਾ ਵੀ ਗੋਤਾਂ ਚ, ਇਹ ਸਾਡੀ ਪੱਤੀ ਦਾ ਉਹ ਆ ਸਮਾਨ ਆ।
ਅੱਛਾ, ਹਾਂਜੀ ਹਾਂਜੀ, ਠੀਕ ਆ, ਸਮਾਨ ਆ ਜੀ,
ਹਾਂ, ਟੋਟਲ ਵਿਆਹ ਦਾ ਫੁੱਲ ਸਮਾਨ ਆ, ਟੈਂਟ ਟੁੰਟ ਦਾ ਆਪਦਾ ਸਾਰਾ, ਸਾਰੀ ਸਹੂਲਤ, ਨਾ ਹੀ ਸ਼ਹਿਰ ਭੱਜਣ ਦੀ ਲੋੜ ਨਹੀਂ ਹੈ ਆਪਦਾ।
ਵੀ ਸ਼ਹਿਰ ਭੱਜਣ ਦੀ ਲੋੜ ਨਹੀਂ ਗੀ। ਬਹੁਤ ਵਧੀਆ ਜੀ, ਹੈ ਨਾ।
ਵੀ ਛੋਟਾ ਮੋਟਾ ਪ੍ਰੋਗਰਾਮ ਕਰਨਾ ਕੋਈ ਪਿੰਡ 'ਚ ਹੀ ਤੁਹਾਡਾ ਸਫਲ ਹੋ ਜਾਂਦਾ ਕੰਮ
ਹਾਂ ਹਾਂਜੀ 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 ਹਾਂ ਹਾਂਜੀ।
ਦੋ ਦੋ ਵਿਆਹਾਂ ਦਾ ਵੀ ਹੋ ਜਾਂਦਾ ਜੀ, ਮੰਜੇ ਬਿਸਤਰੇ ਸਾਡੇ ਕੋਲੇ
ਇੱਥੇ।
ਬਿਸਤਰੇ ਕੀ, ਗਦਾ
ਅੱਛਾ।
ਸਾਰਾ ਸਮਾਨ A to Z ਆ।
ਬੇਲਣੇ ਕੀ, ਰੋਟੀ ਵਾਲੇ ਕੁਰਸੀਆਂ, ਕੁੱਲ ਚਿਮਟੇ ਸਭ ਕੋਲ।
ਹਾਂ, ਵੀ ਜਿਵੇਂ ਤੁਸੀਂ ਮੰਜੇ ਵੀ ਰੱਖ ਰੱਖੇ, ਮੰਜੇ ਵੀ ਮੰਗਣ ਦੀ ਲੋੜ ਨਹੀਂ ਪਿੰਡ ਦੇ
ਹਾਂਜੀ ਹਾਂ ਹਾਂਜੀ,
ਹਾਂਜੀ ਹਾਂਜੀ
ਵਿੱਚ।
ਮੰਜੇ ਵੀ ਨਹੀਂ, ਬਿਸਤਰੇ ਵੀ, ਕੋਈ ਚੀਜ਼ ਮੰਗਣ ਦੀ ਲੋੜ ਨਹੀਂ।
ਹਾਂ, ਬਿਲਕੁਲ।
ਜਿਵੇਂ ਅੱਗੇ ਹੁਣ ਪੁਰਾਣੇ ਵਿਆਹਾਂ 'ਚ ਮੰਜੇ ਇਕੱਠੇ ਕਰਨੇ, ਬਿਸਤਰੇ ਕਰਨੇ, ਆਪਦਾ ਉਦੋਂ ਲੋਕ ਤਕਲੀਫ ਮੰਨਦੇ ਤੇ।
ਹਾਂਜੀ। ਆਹ ਆਪਣੀ ਭੱਠੀ ਆ ਗਈ।
ਹਾਂਜੀ, ਮੇਰਾ ਤਕਲੀਫ ਮੰਨਣ ਲੱਗੇ ਤੇ ਆਪਦਾ ਫਿਰ ਅਸੀਂ ਆਪਦਾ ਸਾਰਾ ਮੰਜੇ ਦਾ ਸਭ ਦਾ ਅਰੇਂਜਮੈਂਟ ਆਪਦਾ ਆਪ ਕਰਿਆ।
ਅੱਛਾ। ਹਾਂਜੀ। ਬਹੁਤ ਵਧੀਆ ਜੀ।
ਪੁਰਾਣੇ ਦੇਖੋ, ਹੁਣ ਆਪਾਂ ਬਾਹਰ ਸੀ, ਬਾਹਰ ਗਰਮੀ ਹੈ, ਅੰਦਰ ਠੰਡਾ ਮੌਸਮ।
ਅੰਦਰ।
ਹਾਂ, ਇਹ ਪੁਰਾਣੀ ਛੱਤ ਆ ਨਾ ਫਿਰ ਆਪਦਾ ਹਾਂ।
ਪੁਰਾਣੀ ਛੱਤ ਹੈ, ਠੰਡਾ ਰਹਿੰਦਾ ਜੀ ਅੰਦਰ, ਤੇ ਬਿਨਾਂ ਪੱਖੇ ਤੋਂ ਬਰਾਤ ਉਦੋਂ ਬਹਿੰਦੀ ਸੀ, ਵੇਖ ਲਓ।
ਹੂੰ
ਉਦੋਂ ਦੀ ਲੱਕੜ ਲੱਗੀ ਆ ਪੁਰਾਣੀ, ਜਾਲੀ ਜਾਂ ਕੋਈ
ਅੱਜ ਕੱਲ੍ਹ ਏਸੀ ਭਾਲਦਾ ਹਰ ਕੋਈ।
ਹੂੰ।
ਆਪਦਾ ਕੋਈ ਚੀਜ਼ ਨਹੀਂ ਆਪਦਾ ਖਰਾਬ ਹੋਈ ਆਪਦਾ।
ਅੱਛਾ ਜੀ, ਇਹ ਮਤਲਬ ਕਿ ਤੁਸੀਂ ਵਧੀਆ ਮਾਹੌਲ ਬਣਾ ਰੱਖਿਆ ਇੱਥੇ ਬੈਠਣ ਵਾਸਤੇ ਵੀ, ਪਿੱਪਲ ਦੀ ਛਾਂ ਵੀ ਵਧੀਆ ਹਨਾ, ਤੇ ਸਾਰੀ ਤੁਹਾਡੇ ਜਿਹੜੇ ਪੁਰਾਣਾ Jhanj Ghar ਸੀ ਉਹ ਵੀ ਤੁਸੀਂ ਮਤਲਬ ਕਿ ਆਉਣ ਵਾਲੇ ਟਾਈਮ 'ਚ ਉਹਦੀ ਦੇਖਭਾਲ ਹੋਰ ਕਰਨੀ ਹੈ ਹਨਾ।
ਹਾਂਜੀ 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 ਹਾਂਜੀ।
ਤੇ ਇੱਕ ਤੁਸੀਂ ਉਹ ਜਿਹੜਾ ਬਾਹਰ ਜੋੜਦੇ ਸੀ ਇੱਥੇ ਕੀ ਦੱਸਿਆ ਸੀ?
ਕੱਟਾ ਜੋੜ ਦਿੰਦੇ ਜੀ ਇੱਥੇ ਮਹਿਰੇ ਸਾਡੇ, ਕੱਟਾ ਜੋੜਦੇ ਪਾਣੀ ਭਰਨ ਨੂੰ।
ਅੱਛਾ। ਹਾਂ ਹਾਂ।
ਆਹ ਖੇਲ ਬਣੀ ਤੇ ਪਹਿਲਾਂ ਥੱਲੇ ਬਣੀ ਤੇ ਉਹਨੂੰ ਪਾਣੀ ਉਦੋਂ ਪਿਆਉਂਦੇ, ਉਸ ਤੋਂ ਬਾਅਦ ਚੌਂਕ ਜਦੋਂ ਬਣ ਗਿਆ ਫਿਰ ਇਹ ਖੇਲ ਬਣਦੀ, ਫਿਰ ਚੱਲਦੀ, ਫਿਰ ਮੋਟਰ ਵਾਲੀ ਸੀ ਜੀ।
ਅੱਛਾ।
ਫਿਰ ਜਦੋਂ ਮੋਟਰ, ਫਿਰ ਲੋਕਾਂ ਨੇ ਘਰੇ ਮੋਟਰਾਂ ਮਾਟਰਾਂ ਲਾ ਲਈਆਂ, ਫਿਰ ਇਹ ਬੰਦ ਹੋ ਗਈ, ਖੂਹੀ ਬੰਦ ਹੋ ਗਈ ਸੀ।
ਅੱਛਾ ਅੱਛਾ, ਜਿਹੜਾ ਪਹਿਲਾਂ ਮਹਿਰਾ ਭਾਈ ਚਾਰਾ ਸੀ ਉਹ ਪਾਣੀ ਦੀ ਸੇਵਾ ਕਰਦੇ ਸੀਗੇ।
ਹਾਂਜੀ, ਪਾਣੀ ਦੀ, ਹਾਂਜੀ।
ਹਾਂ, ਪਾਣੀ ਸੇਵਾ ਕਰਦਾ ਸੀ ਘਰ 'ਚ ਆਪਦਾ, ਲਿਜਾ ਕੇ ਘਰ 'ਚ ਤੋੜੇ ਵੀ ਭਰਦਾ ਸੀ ਆਪਦਾ, ਡੰਗਰਾਂ ਨੂੰ ਵੀ ਪਾਣੀ ਪਿਆਉਂਦੇ ਤੇ ਅਸੀਂ
ਕੱਟਾ
ਅੱਛਾ।
ਆਪ ਵੀ ਲੈ ਜਾਂਦੇ ਤੋੜੇ ਭਰ ਕੇ ਆਪਦਾ।
ਉਹ ਖੂੰਜੇ 'ਚ ਖੂਹੀ ਸੀ ਜੀ, ਇੱਥੋਂ ਦੀ ਆੜੀ ਆ, ਇੱਥੋਂ ਦੀ ਕੱਟਾ ਚੱਲਦਾ ਹੁੰਦਾ ਪਿੱਪਲ ਦੇ ਉੱਥੋਂ ਦੀ।
ਠੀਕ ਆ।
ਉੱਥੇ ਉਹ ਪਹਿਲਾਂ ਖੂੰਜੀ ਖੂਹੀ ਸੀ ਖੂੰਜੇ 'ਚ
ਪਰ ਇਹ ਨਹਾਉਣ ਵਾਲਾ ਬਣਿਆ ਹੋਇਆ।
ਹਾਂ, ਉਹ ਦੇਖ ਲਿਆ ਜੀ।
ਬਾਹਰ ਅੰਦਰ ਨਹਾਉਣ ਵਾਲਾ ਬਣਿਆ ਸੀ ਉੱਧਰ।
ਵੀ ਟੋਟਲੀ ਪਿੰਡ ਦੀ ਜਿੰਨੀ ਨਿਕਾਸੀ ਸੀ ਇੱਥੋਂ ਸ਼ੁਰੂ ਹੁੰਦੀ
ਨਾ ਨਾ
ਨਹੀਂ ਜੀ, ਇਹ
ਸੀਗੀ।
ਨਾ ਜੀ, ਇਹ ਸਾਡੇ।
ਸਾਡੇ ਗਵਾੜ ਦੇ ਹੁੰਦਾ ਸੀ ਇੱਧਰ।
ਅੱਛਾ, ਇਕੱਲੇ ਤੁਹਾਡੇ ਗਵਾੜ, ਬਾਠ
ਹਾਂਜੀ ਹਾਂਜੀ,
ਹਾਂ ਜੀ, ਹਾਂਜੀ ਹਾਂਜੀ।
ਗਵਾੜ ਵਾਸਤੇ।
ਬੱਠ ਦਾ ਗਵਾੜ ਲੈ ਇੱਕ ਡੰਗਰ ਜਿਹਦਾ ਮਰਜ਼ੀ ਆਉਂਦਾ ਇੱਥੇ, ਕੋਈ ਰੋਕ ਨਹੀਂ ਤੇ
ਹਾਂਜੀ
ਪਾਣੀ ਬਾਹਰੋਂ ਪਿਆ।
ਕਿਸੇ ਨੂੰ।
ਹਾਂਜੀ ਹਾਂਜੀ।
ਖੁਰਲੀ, ਆ ਖੁਰਲੀ ਬਣੀ ਹੋਈ ਆ।
ਖੇਲ ਆ, ਖੇਲ
ਅੱਛਾ, ਇਹ ਖੇਲ ਬਣੀ ਸੀ ਹੁਣ ਇਹ
ਖੇਲ ਆ ਜੀ, ਖੇਲ ਖੇਲ
ਪਾਣੀ ਵਾਲੀ।
ਮਤਲਬ ਕਿ।
ਬਣੀ ਤੀ ਆਪਦਾ।
ਇਹ ਤਾਂ ਬਾਅਦ ਚ ਬਣੀ ਹੈ
ਹਾਂ
ਮੇਰੇ ਕੱਟਾ ਜੋੜਦੇ ਹੁੰਦੇ ਤੇ ਉਹਨੂੰ ਅਸੀਂ ਆਪਦਾ ਬਾੜ ਦੇ ਵਿੱਚੋਂ ਜਿਹੜੀ ਉਹਦੀ
ਥੱਲੇ।
ਹਾਂ ਹਾਂ।
ਸਹਾਇਤਾ ਸੀ ਉਹਨੂੰ ਦਿੰਦੇ ਹੁੰਦੇ ਇਕੱਠੇ ਕਰਕੇ, ਜਿਹੋ ਜਿਹਾ
ਉਹਨੂੰ 2-2 ਰੁਪਏ 4-4 ਰੁਪਏ ਜਿਹੇ ਜ਼ਮਾਨਾ ਹੁੰਦਾ, ਉਸ ਹਿਸਾਬ ਨਾਲ
ਹਾਂਜੀ,
ਸਮਾਂ ਸੀ ਉਦੋਂ।
ਪੈਸੇ ਇਕੱਠੇ ਕਰਾਹੀ ਦਿੰਦੇ ਹੁੰਦੇ ਸੀ।
ਬਿਲਕੁਲ। ਵੀ
ਇੱਥੋਂ ਦੀ ਜੇ ਆਉਣਾ ਬਾਗਾ ਗਾਈਆਂ ਉਦੋਂ ਛੱਡਦੇ ਹੁੰਦੇ ਤੇ ਇੱਧਰ ਉਹ ਸਾਰਾ ਪਾਣੀ ਪੀ ਕੇ ਜਾਂਦੀਆਂ ਆਪਦਾ।
ਵੀ ਉਹਨਾਂ ਟਾਈਮਾਂ 'ਚ ਹਾਂ ਵੀ ਪਾਣੀ ਦੀ ਕਦਰ ਸੀਗੀ, ਤੁਹਾਨੂੰ ਪਤਾ ਸੀ ਵੀ
ਪੂਰੀ ਕਦਰ ਤੀ।
ਹਾਂਜੀ ਹਾਂ ਜੀ ਹਾਂ,
ਹਾਂਜੀ ਹਾਂਜੀ
ਪਾਣੀ ਦੀ ਕਿੰਨੀ ਕਦਰ ਸੀ ਹਨਾ।
ਕਦਰ ਤੀ ਜੀ।
ਹਾਂਜੀ
ਹਾਂਜੀ ਹਾਂ।
ਤੇ ਅੱਜ ਕੱਲ੍ਹ ਤਾਂ ਆਪਾਂ ਛੱਡ ਕੇ ਬੰਬੀ ਤੇ
ਹੂੰ।
ਹਾਂਜੀ ਹਾਂਜੀ ਹਾਂਜੀ।
ਮੁੜ ਕੇ ਪਤਾ ਹੀ ਨਹੀਂ ਲੱਗਦਾ ਕਿੰਨਾ ਕੁ ਪਾਣੀ ਵੇਸਟ ਹੋਈ ਜਾਵੇ ਹਨਾ।
ਹਾਂਜੀ ਹਾਂਜੀ ਹਾਂ।
ਤੁਸੀਂ ਦੇਖਿਆ ਉਹ ਟਾਈਮ ਵੀ ਜਦੋਂ ਪਾਣੀ ਦੀ ਆਪਾਂ ਨੂੰ ਬੂੰਦ ਬੂੰਦ ਦੀ ਲੋੜ ਸੀਗੀ ਹਨਾ।
ਹੂੰ।
ਹਾਂ, ਬੂੰਦ ਬੂੰਦ ਦੀ ਲੋੜ ਤੀ ਜੀ ਆਪਦਾ।
ਪਹਿਲਾਂ ਇੱਥੇ ਨਿੰਮ ਲੱਗੇ ਹੁੰਦੇ ਸੀ ਸਾਡੇ 15-20 ਇੱਥੇ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਉਹ ਜਦੋਂ ਪੁਰਾਣਾ ਹੋ ਗਿਆ ਪਟਾ ਦੇ, ਫਿਰ ਪਿੱਪਲ ਲੱਗ ਗਏ, ਫਿਰ ਪਿੱਪਲ ਪਟਾਤੇ ਤੇ ਹੁਣ ਆਹ ਦੁਬਾਰੇ ਫੇਰ ਅਸੀਂ ਦਰਖਤ ਲਾਏ ਨੇ ਇੱਥੇ।
ਆਹ ਥਾਂ ਸਾਰਾ ਖੁੱਲ੍ਹਾ ਹੀ ਹੁੰਦਾ ਸੀ ਸਕੂਲ ਦੇ ਮੂਹਰੇ, ਇੱਥੇ
ਠੀਕ ਆ।
ਆਹ ਸਾਰਾ।
ਟੋਭਾ ਹੁੰਦਾ ਸੀ ਜੀ ਆਪਦਾ
ਹਾਂ ਹਾਂ।
ਹੂੰ।
ਆਪਦਾ।
ਫਿਰ ਆ ਬਾਗਲਾ ਮਾਰਤਾ ਸੀ ਪੰਚਾਇਤ ਨੇ। ਹੁਣ ਸਾਡੀ ਲਾਇਬ੍ਰੇਰੀ 'ਚ ਵੀ ਸਮਾਨ ਪਿਆ ਸਾਡਾ ਭਾਂਡਿਆਂ ਦਾ।
ਅੱਛਾ।
ਇੱਕੋ ਨਵੀਂ ਲਾਇਬ੍ਰੇਰੀ ਹੋਰ ਬਣਾਤੀ ਇੱਕ ਸਰਕਾਰ ਨੇ ਹੁਣ, ਉਹ ਤੇ ਲਾਇਆ
ਅੱਛਾ। ਠੀਕ ਆ।
ਇੱਥੋਂ ਜਦੋਂ ਮੀਂਹ ਪੈ ਜਾਂਦੇ ਗੋਡੇ
25-30 ਲੱਖ।
ਅੱਛਾ।
ਹਾਂ,
ਗੋਡੇ ਪਾਣੀ 'ਚ ਜਵਾਕ ਪੜ੍ਹਨ ਜਾਂਦੇ ਹੁੰਦੇ ਤੇ ਇੰਨਾ ਪਾਣੀ ਖੜਦਾ।
ਹੂੰ ਹੂੰ।
ਨਾਲ ਲੱਗਵੀਂ ਸਕੂਲ ਆ ਇਹਦੇ ਪਹਿਲੇ ਪਾਸੇ।
ਅੱਛਾ ਜੀ।
ਹਾਂਜੀ।
ਪ੍ਰਾਇਮਰੀ ਸਕੂਲ ਆ, ਹਾਈ ਸਕੂਲ ਆ, ਗਰਾਊਂਡ ਬਣਿਆ ਹੋਇਆ ਪੂਰਾ ਅੱਗੇ।
ਚਲੋ ਜੀ, ANAKH ਟੀਮ ਨੂੰ ਟਾਈਮ ਦੇਣ ਲਈ ਤਹਿ ਦਿਲ ਤੋਂ ਧੰਨਵਾਦ ਜੀ, ਬਹੁਤ ਬਹੁਤ। ਸਤਿ ਸ਼੍ਰੀ ਅਕਾਲ।
ਬਿੰਦੇ ਪਾਣੀ ਲੈ ਕੇ ਠੰਡਾ।
ਆ ਗਏ ਦੂਜਾ ਦਰਵਾਜ਼ਾ ਪਿੰਡ ਠੂਲੀਵਾਲ। ਅੱਜ ਅਸੀਂ ਪਹੁੰਚੇ ਹੋਏ ਸੀਗੇ ਜਿੱਥੇ ਆਪਾਂ ਦਰਵਾਜ਼ੇ ਦਿਖਾ ਰਹੇ ਹਾਂ ਪੁਰਾਣੇ, ਤੇ ਨਾਲ ਆਪਾਂ ਦਿਖਾਈ ਆ Jhanj Ghar. ਤੇ ਸਾਰੇ ਪਿੰਡ ਵਿੱਚ ਇਦਾਂ ਦੇ 4 ਦਰਵਾਜ਼ੇ ਆ।
ਕਮੈਂਟ ਕਰਕੇ ਜ਼ਰੂਰ ਦੱਸੋ, ਤੁਹਾਡੇ ਪਿੰਡ ਵੀ ਇਦਾਂ ਦਾ ਹੈਗਾ ਦਰਵਾਜ਼ਾ, ਤਾਂ ਸਾਨੂੰ ਜ਼ਰੂਰ ਕਮੈਂਟ ਕਰਿਓ। ਆਹ ਦੇਖੋ ਜੀ।